ਆ ਜਾਓ।
ਨਹੀਂ ਨਹੀਂ, ਕੋਈ ਨਾ, ਹੁਣ ਫੇਰ ਆਵਾਂਗੇ ਕਿਤੇ, ਤੇ ਹੁਣ ਜਾਣਾ ਵੀ ਹੈ, ਕਈ ਗਾਂਹ ਵੀ ਜਾਣਾ ਕਿਸੇ ਨੇ, ਤੇ ਇਸ ਕਰਕੇ ਥੋੜਾ ਜਿਹਾ।
ਇੱਥੇ ਫਿਰ ਇੱਕ ਹੋ ਜਾਵੇ ਛੋਟਾ ਜਿਹਾ।
ਕੀ ਕੀ ਸੁਣਨਾ ਚਾਹੁੰਦੇ ਤੁਸੀਂ? ਦਿੱਲੀ ਤੇ ਲਾਹੌਰ ਤਾਂ ਲੜੀ ਜਾਂਦੇ।
ਲਾ ਲਓ ਯਾਰ, ਥੋੜਾ ਜਿਹਾ ਲਾ ਲਓ।
ਹੈਂ?
ਚਲੋ ਬੰਦਾ ਆਪਾਂ ਤਾਂ ਸੁੱਖ ਮੰਗਣੀ ਆ, ਉਹ ਲੜੀ ਜਾਣ।
ਕਿਹੜਾ ਲਾਵਾਂ, ਕਿਹੜਾ ਲਾਵਾਂ? ਮੰਮੀ ਆ ਜਾ ਵੀ ਗਾਣਾ ਕੋਈ ਗਾਈਏ ਇੱਥੇ। ਕਿਹੜਾ ਗਾਈਏ ਬਰਾੜ ਸਾਹਿਬ?
ਪਹਿਲਾਂ ਉਹ ਗਾ ਦੇ ਪਰ ਮੁੜ ਕੇ ਫਿਰ ਜਿਹੜਾ ਹੋਰ ਗਾਣਾ।
ਆ ਜਾ। ਚਲੋ, ਸਾਡੀ ਕਲਾਕਾਰਾਂ ਦੀ ਦੁਆਵਾਂ ਵੀ ਪੰਜਾਬ, ਸਾਰੀ ਦੁਨੀਆ ਸੁਖੀ ਵਸੇ।
ਇਧਰਲੇ ਪਾਸੇ ਸਾਹਮਣੇ।
ਉਹ ਸੁਖੀ ਵਸੇ ਕਸ਼ਮੀਰ, ਮੁੱਕੇ ਰੇੜਕਾ ਪਿਸ਼ੌਰ ਦਾ, ਓਏ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਓਏ ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਓਏ ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਤੇ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਹੋ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਵਸਦਾ ਕੈਨੇਡਾ ਉਹ, ਵਸਦਾ ਕੈਨੇਡਾ ਪਿੰਡ ਮੱਲ ਕੇ ਹੈ ਭੌਰ ਦਾ, ਹੋ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਓਏ ਕਰੀਂ ਕਿਤੇ ਮੇਲ ਰੱਬਾ। ਮੈਂ ਕਹਿੰਦਾ ਪੰਮਾ ਡੂੰਮੇ ਕੁਦਰਤੀ ਮੈਨੂੰ ਮਿਲਿਆ।
ਇਹ ਲਾਉਣਗੇ ਧਾਰਮਿਕ।
ਧਾਰਮਿਕ
ਜੋ ਮਰਜ਼ੀ, ਜੋ ਇਹਨਾਂ ਦੀ ਮਰਜ਼ੀ।
ਸ਼ਹੀਦੀ ਦਿਨ ਚੱਲ ਰਹੇ ਆ।
ਲਓ ਜੀ, ਹਾਂ ਹਾਂ ਬਾਬੇ ਲਾਓ।
Very good, very good.
ਉਹ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ, ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਈ, ਵਿੱਚ ਰੱਖੇ ਕੋਈ ਪਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ,
ਵਾਹ ਵਾਹ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ।
ਵਾਹ।
ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵਾਲਿਓ ਕਰਦੇ ਨੀ ਜੋ ਪੁੱਤ ਨੇ ਗੁਰੂ ਉਹ ਕਦੇ
ਗੋਬਿੰਦ ਸਿੰਘ ਦੇ, ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਬਰਾੜ ਸਾਹਿਬ, ਸ਼ੇਰ ਬਰਾੜ ਸਾਹਿਬ ਸੁਣ।
ਬਰਾੜ ਸਾਹਿਬ।
ਸ਼ਹੀਦੀ ਦਿਨ ਦੇ ਹੀ ਬਣਾਏ।
ਉਸ ਮਰਦ ਅਗੰਬੜੇ ਮਰਦ ਜਿਹਾ ਦੁਨੀਆ ਤੇ ਅਜ ਤੱਕ ਹੋਇਆ ਹੀ ਨਹੀਂ।
ਵਾਹ ਵਾਹ ਵਾਹ।
ਉਸ ਮਰਦ ਅਗੰਬੜੇ ਮਰਦ ਜਿਹਾ ਦੁਨੀਆ ਤੇ ਅਜ ਤੱਕ ਹੋਇਆ ਹੀ ਨਹੀਂ।
ਵਾਹ।
ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ ਵਾਹ ਵਾਹ।
ਬੋਲੇ ਸੋ ਨਿਹਾਲ। ਤੁਹਾਡੇ ਦਰਸ਼ਨ ਹੋ ਗਏ ਸਰਦਾਰਾਂ ਦੇ, ਬਹੁਤ ਤਕੜੀ ਗੱਲ ਹੈ। ਅੱਜ ਪੰਮੇ ਭਾਈ।